ਵਾਹ ਜਿੰਦਾਂ ਦਾ ਰਾਲੀ ਹੋ ਕੇ ਇਕਤਾ ਜਿੰਦਾਬਾਦ ਜਿੰਦਾਬਾਦ ਸਾਡਾ ਤੇ ਕਿਹੜੀ ਜਥੇਬੰਦੀ ਕੋਲੋਂ ਆਜੇ ਜਿਹੜਾ ਪੱਟਾ ਹੈ ਮੇਰਾ ਨਾਮ ਡਾਕਟਰ ਪਰਮਿੰਦਰ ਸਿੰਘ ਆ ਮੈਂ ਭਾਰਤੀ ਕਿਸਾਨ ਜਨ ਇਕਤਾ ਗ੍ਰਾਹਾਂ ਦਾ ਜਿਲ੍ਹਾ ਆਗੂ ਜੋ ਵੀ ਅੱਜ ਜਥੇਬੰਦੀਆਂ ਵੱਲੋਂ ਦਿੱਲੀ ਕੂਚ ਕੀਤਾ ਗਿਆ ਸੀ ਉਸ ਨੂੰ ਲੈ ਕੇ ਲਗਾਤਾਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਆ ਸੋ ਅੱਜ ਉਹਨਾਂ ਦੇ ਉੱਤੇ ਜਿਹੜਾ ਭਾਰੀ ਤਸ਼ੱਦਦ ਕੀਤਾ ਗਿਆ ਮਨੁੱਖੀ ਤਸ਼ੱਦਦ ਕੀਤਾ ਗਿਆ ਉਸ ਦੇ ਖਿਲਾਫ ਬੀਕੇਜੂ ਇਕਤਾ ਗ੍ਰਾਹਾਂ ਵੱਲੋਂ ਰੇਅਰ ਰੋਕੋ ਦਾ ਐਲਾਨ ਕੀਤਾ ਵਾ ਉਸੇ ਤਹਿਤ ਅੱਜ ਰੇਲਾਂ ਦੇ ਚੱਕੇ ਜਾਂ 12 ਤੋਂ 3 ਕੀਤੇ ਜਾ ਰਹੇ ਆ ਵੱਡੀ ਗਿਣਤੀ ਚ ਸੰਗਤ ਪਹੁੰਚ ਰਹੀ ਆ ਤੇ ਇਹ ਆਉਣ ਵਾਲੇ ਸਮੇਂ ਚ ਕੇਂਦਰ ਸਰਕਾਰ ਦੇ ਵਿਰੁੱਧ ਇੱਕ ਵੱਡੀ ਲੜਾਈ ਜਿਹੜੀ ਆ ਉਹ ਖੜੀ ਕੀਤੀ ਜਾ ਰਹੀ ਆ ਅੱਜ ਇਹ ਜਿਹੜਾ ਤੁਹਾਡਾ ਪ੍ਰੋਟੈਸਟ ਹੈ ਇਹ ਗਾਹ ਵੀ ਵੱਧ ਸਕਦਾ ਕਿਉਂਕਿ ਅੱਜ 5 ਵਜੇ ਕੇਂਦਰ ਨਾਲ ਮੀਟਿੰਗ ਵੀ ਆ ਤੇ ਉਸ ਮੀਟਿੰਗ ਤੋਂ ਹੀ ਲੱਗਦਾ ਕੋਈ ਜੋ ਵੀ ਸੰਯੁਕਤ ਕਿਸਾਨ ਮੋਰਚਾ ਸੂਬਾ ਕਮੇਟੀ ਫੈਸਲਾ ਕਰਦੀ ਆ ਉਦੇ ਹਿਸਾਬ ਨਾਲ ਅਗਲਾ ਜਿਹੜੀ ਨੀਤੀ ਲਿਖੀ ਜਾਏ ਕੀ ਲੱਗਦਾ ਕਿ ਟਾਇਰ ਗੈਸ ਦਾ ਜੋ ਇਹ ਛੜੀਆਂ ਜਾ ਰਹੀਆਂ ਨੇ ਕਿਸਾਨ ਵੀ ਕਾਪੀ ਜਿਹੜੇ ਨੇ ਕਾਇਲੀ ਹੋ ਰਹੇ ਇਹ ਜੋ ਕਰ ਰਹੀ ਆ ਕੇਂਦਰ ਦੀ ਸਰਕਾਰ ਇਹ ਐਸਾ ਦੁਨੀਆ ਦੇ ਵਿੱਚ ਐਸਾ ਕਿਤੇ ਵਖਰ ਨੂੰ ਨਹੀਂ ਮਿਲ ਰਿਹਾ ਡੈਮੋਕਰੇਸੀ ਦੇ ਵਿੱਚ ਇੱਕ ਪਾਸੇ ਕਿਸਾਨਾਂ ਨੂੰ ਤੁਸੀਂ ਕੱਲ ਵਿਚਾਰੇ ਜੋ ਅਣਮਨੁੱਖੀ ਤਸ਼ੱਦਦ ਕਰ ਰਹੇ ਜੋ ਹੰਤਰੂ ਗੈਸ ਦੇ ਗੋਲੇ ਛੱਟ ਰਹੇ ਜੋ ਇਹਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਹਨਾਂ ਕੋਲ ਜਰੂਰ ਬਦਲਾ ਲੈਣਗੇ ਲੇਕਿਨ ਲੱਗਦਾ ਕਿ ਕੋਈ ਹੱਲ ਨਿਕਲ ਪਾਏਗਾ 5 ਵਜੇ ਦੀ ਮੀਟਿੰਗ ਦੇ ਵਿੱਚ ਦੇਖੋ ਜਦੋਂ ਮੀਟਿੰਗਾਂ ਹੋਈਆਂ ਸੀ ਕਦੀ ਵੀ ਕਿਸਾਨ ਜਥੇਬੰਦੀਆਂ ਗੱਲਬਾਤੋਂ ਨਹੀਂ ਪਾਈਦੀਆਂ ਅਸੀਂ ਗੱਲਬਾਤ ਤੇ ਅੱਜ ਵੀ ਖੜੇ ਆ ਸੋ ਜੋ ਵੀ ਹੱਲ ਨਿਕਲੂਗਾ ਉਹ ਹੁਣ ਸਰਕਾਰ ਨੂੰ ਵੀ ਚਾਹੀਦਾ ਕੋਈ ਨਾ ਕੋਈ ਸਾਰਥਕ ਹੱਲ ਕੱਢੇ ਕਿਸਾਨਾਂ ਦੀਆਂ ਮੰਗਾਂ ਮੰਨੇ ਅਨੁਰਾਗ ਠਾਕੁਰ ਕਹਿੰਦੇ ਕਿ ਕੁਝ ਹੋਰ ਨਵੀਆਂ ਇਹਨਾਂ ਨੇ ਆਪਣੇ ਪ੍ਰਪੋਜ਼ਲਸ ਰੱਖ ਲਿਆ ਉਹਦੇ ਲਈ ਇਮਪਲੀਮੈਂਟ ਕਰਨਾ ਜਿਹੜਾ ਅਨੁਰਾਗ ਠਾਕੁਰ ਜਿਹੜੇ ਜੋ ਕਹਿ ਰਹੇ ਆ ਕਿ ਮੰਗਾਂ ਉਹੀ ਆ ਉਹਦੇ ਨਾਲ ਕੁਝ ਹੋਰ ਮਸਲੇ ਜੋ 73 ਮਸਲੇ ਜੁੜੇ ਹੋਏ ਆ ਉਹਨਾਂ ਮੰਗਾਂ ਤੇ ਲੜਾਈ ਲੜੀ ਜਾ ਰਹੀ ਆ ਬਾਕੀ ਇਹ ਮੰਗਾਂ ਇਹ ਦੇਸ਼ ਦੀਆਂ ਮੰਗਾਂ ਨੇ ਕੋਈ ਬਗਾਨੇ ਦੇਸ਼ ਦੀਆਂ ਮੰਗਾਂ ਨਹੀਂ ਆ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੇ ਸਰਕਾਰ ਨੂੰ ਇੱਥੇ ਪਹਿਲ ਕਦਮੀ ਕਰਕੇ ਪੂਰੀਆਂ ਕਰਨੀ ਚਾਹੀਦੀ ਦਿੱਲੀ ਕੂਚ ਫਿਰ ਕੀਤੀ ਜਾਏਗੀ ਜੇ ਆਉਣ ਵਾਲੇ ਸਮੇਂ ਜੋ ਸੰਯੁਕਤ ਕਿਸਾਨ ਮੋਰਚਾ ਫੈਸਲਾ ਕਰਦਾ ਉਹਦੇ ਉੱਤੇ ਜਥੇਬੰਦੀ ਭਾਰਤਿਕ ਸੰਯੁਕਤਤਾ ਉਦਰਾ ਪੈਰਦੋ ਰੇਲ ਰੋਕ ਕੋਲ ਸुरू ਕੀਤਾ 4 ਘੰਟੇ ਦਾ ਕੀ ਕਹਿਣਾ ਚਾਹੋਗੇ ਮੈਂ ਬਲਾਕ ਮੂਠਾ ਤੋਂ ਕਿਸਾਨ ਆਗੂ ਗੁਰਿੰਦਰਜੀਤ ਸਿੰਘ ਪਰ ਤਈ ਬੋ ਰਿਹਾ ਅਸੀਂ ਅੱਜ ਜੋ ਰੇਲ ਰਹਿ ਗਿਆ ਜੋ ਹਰਿਆਣੇ ਦੇ ਬਾਰਡਰ ਤੇ ਸਾਡੇ ਕਿਸਾਨਾਂ ਨਾਲ ਗੋਲੀਆਂ ਚਲਾਈਆਂ ਗਈਆਂ ਜੋ ਅਸਰੀਕ ਜਾ ਛਲੀ ਗਿਆ ਬਹੁਤ ਵੱਡਾ ਨੁਕਸਾਨ ਉਹਦੇ ਵਿਰੋਧ ਚ ਅਸੀਂ ਰੇਲਵੇ ਟਰੈਕ ਜੰਪ ਕਰ ਰਹੇ ਹਾਂ ਇੱਕ ਕਿੰਨੀ ਦੇਰ ਤੱਕ ਅੱਜ ਜਾਮੇ ਅੱਜ 12 ਤੋਂ ਲੈ ਕੇ 3 ਵਜੇ ਤੱਕ ਸਾਡਾ ਏਰੀਆ ਟ੍ਰੈਕ ਜਾਮ ਰਹੇਗਾ ਕੀ ਲੱਗਦਾ ਹੈ ਕਿ ਕੇਂਦਰ ਸਰਕਾਰ ਮੰਗਾ ਮੰਨਥੇ ਕਿਉਂਕਿ ਪਹਿਲਾਂ ਵੀ ਮੰਨਚੋ ਨਾਲੋਂ ਦੁਬਾਰਾ ਤੋਂ ਆਪਣੀ ਅੰਗੇਲੀ ਕੀਤੀ ਗਈ ਵੇਖੋ ਜੀ ਅੱਗੇ ਉਹਨਾਂ ਸਾਨੂੰ ਭਰੋਸਾ ਦੇ ਕੇ ਉਤੋਂ ਸਾਨੂੰ ਠਾਇਆ ਗਿਆ ਸੀ ਕਿਸਾਨ ਭਰੋਸੇ 'ਚ ਆ ਗਏ ਸੀ ਤੇ ਵਾਪਸ ਆ ਗਏ ਸੀ ਕੋਣ ਉਹ ਉਹ ਨੂੰ ਲਾਗੂ ਕਰਨ ਵਾਸਤੇ ਆਪਾਂ ਲੋਕ ਹੱਕੀ ਮੰਗਾ ਮਾਰੀ ਜੇ ਜ਼ਰੂਰਤ ਪਈ ਤਾਂ ਕੀ ਲੱਗਦਾ ਇਹ ਅੰਦੋਲਨ ਜਾਂ ਰੇਲ ਟ੍ਰੈਕ ਅੰਦੋਲਨ ਇਹ ਲੰਮਾ ਵੀ ਕੀਤਾ ਜਾ ਸਕਦਾ ਹੈ ਹਾਂਜੀ ਜੇ ਸਾਨੂੰ ਨਹੀਂ ਮਤਲਬ ਵੀ ਕੋਈ ਸਾਡੀ ਗੱਲ ਸਿਰੇ ਲੱਗਦੀ ਇਹ ਰੇਲ ਟ੍ਰੈਕ ਜਾਮ ਲੰਮੇ ਸਾਨੂੰ ਤਾਂ ਪਰ ਜਿਸ ਤਰੀਕੇ ਕਿਸਾਨਾਂ ਦੇ ਅੱਧੂ ਗੈਸ ਦੇ ਕੋਲੇ ਸੁੱਤੇ ਜਾ ਰਹੇ ਆ ਕਿਸਾਨ ਜਖਮੀ ਹੋ ਰਹੇ ਜੋ ਕਿਸ ਤਰੀਕੇ ਨਾਲ ਦੇਖਦੇ ਬਹੁਤ ਮਾੜੀ ਘਟਨਾ ਹੈ ਇੱਕ ਹੀ ਲੱਗਦਾ ਕਿ ਇੱਕ ਡੈਮੋਕ੍ਰੇਸੀ ਦੇਸ਼ ਦੇ ਵਿੱਚ ਰਹਿ ਕੇ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਖਣ ਨੂੰ ਡੈਮੋਕ੍ਰੇਸੀ ਤਾਂ ਬਹੁਤ ਤੜਾ ਕਹਾਣ ਹੈ ਜੀ ਕਿਉਂਕਿ ਸਾਡੇ ਅਸੀਂ ਦੇਖਦੇ ਆ ਨਾਗਰ ਹੋਣ ਦੇ ਕਾਰਨ ਵੀ ਸਾਡੇ ਇਹ ਗੱਲ ਬਣੀ ਆ ਸਾਨੂੰ ਕਿੱਥੋਂ ਆਪਾਂ ਨੂੰ ਸਾਨੂੰ ਵਿਸ਼ਵਾਸ ਮਿਲੂਗਾ ਕਿਉਂਕਿ ਸਾਡੀਆਂ ਸਰਕਾਰਾਂ ਹੀ ਸਾਨੂੰ ਜਿਹੜੀਆਂ ਮਤਲਬ ਇੱਕ ਸਰਕਾਰ ਜਿਹੜੀ ਇੱਕ ਮਾਂ ਵੀ ਹੁੰਦੀ ਆ ਜੇ ਸਾਨੂੰ ਮਾਂ ਪੇ ਸਾਡਾ ਖੋਦੀ ਇਹ ਸਾਨੂੰ ਨੁਕਸਾਨ ਬਚਾਉਂਦੇ ਆ ਅਸੀਂ ਕਿੱਧਰ ਕੋ ਜਾ ਕੇ ਰੋਵਾਂਗੇ ਇਸ ਕਰਕੇ ਅਸੀਂ ਇਹਨਾਂ ਸਤਿ ਸ਼ਬਦਾਂ ਨਖੇਦੀ ਕਰਦੇ ਆ ਆ ਜਿਹੜਾ ਰੇਲ ਟ੍ਰੈਕ ਆ ਇਸੇ ਇੱਕ ਵਜ੍ਹਾ ਕਰਕੇ ਅਸੀਂ ਜਾਗ ਕਰ ਰਹੇ ਆ ਅਸੀਂ ਇਹਦੀ ਸਖਤ ਸੱਤਾ ਨਹੀਂ ਜਾਤਾ ਪ੍ਰਕਾਸ਼ ਗੌਰ ਕਿੱਥੋਂ ਤੇ ਰਹਿਣਾ ਹੈ ਉੱਥੇ ਹੀ ਗੰਬਰ ਤਾਂ ਲੱਗ ਗਈ ਟੱਕੇ ਧੋਰੇ ਖਾਂਦੇ ਆ ਜਾਂਦੇ ਆ ਤੋ ਦਵਾਉਂਦੇ ਧੱਕੇ ਕਿਓ ਬੜੇ ਧੋਰੇ ਟੱਕੇ ਦਵਾਉਂਦੇ ਆ ਵਾ ਮਾਤਾ ਜੀ ਇਹ ਮਹਾਰਾ ਤੇ ਪੱਖੇ ਇੰਨੀ ਉਮਰ ਹੋ ਗਈ ਫਿਰ ਵੀ ਸੰਘਰਸ਼ ਦੇ ਰਾਹ ਤੇ ਜੇ ਜਾਂ ਆਉਂਦੇ ਆ ਜੀ ਬੜਾ ਆਉਂਦੇ ਆ ਕਿਹੜੀ ਇਹ ਮਾਰਦੇ ਆਪਸ ਵਿੱਚ ਪਾਰ ਨੂੰ ਕੀਤੇ ਜਾ ਰਹੇ ਕਿ ਸੋਚਿਆ ਸੀਗਾ ਇਸ ਤਰ੍ਹਾਂ ਦੇ ਹਾਲਾਤ ਆਉਣਗੇ ਨਹੀਂ ਸੋਚਿਆ ਹੋਰ ਫਿਰ ਕੀ ਕਰੀਏ ਮਾਰ ਦੇ ਦੇ ਤਰਲੇ ਉਹਨੇ ਕਰਦਾ ਤਾਂ ਕੁਛ ਨਹੀਂ ਮਾਰਨਾ ਹੀ ਆ ਦੁਨੀਆ ਨੂੰ ਆ ਤੇ ਨੌਜਵਾਨ ਬੜੇ ਕਾਇਲ ਹੋ ਰਹੇ ਤੋਂ ਉਹ ਉਹ ਨਾ ਨਾ ਚਰਨ ਘਲਾਇਆ ਇਹਨਾਂ ਨੇ ਕਿ ਉਹ ਸਤਾ ਲੱਗੀਆਂ ਕਿ ਇਹਨੂੰ ਕੁਛ ਹੋਇਆ ਵਾ ਤੁਹਾਡੇ ਵੀ ਬੱਚੇ ਗਿਆ ਨੂੰ ਫਿਕਰ ਹੁੰਦੀ ਹੈ ਪਿੱਛੇ ਨਾ ਹਾਂ ਤੁਹਾਡੇ ਬੱਚੇ ਗਿਆ ਨੂੰ ਫਿਕਰ ਹੁੰਦੀ ਪਿੱਛੇ ਬੇਰੀ ਬੇਰੀ ਫਿਕਰ ਜੋ ਉੱਜਰ ਜਾਣੇ ਫਿਰਾਨੂੰ ਮਗਰਬ ਹੁੰਦੇ ਆ ਤੁਸੀਂ ਕਿੱਥੇ ਮਰੇ ਜੇ ਤਹਾਂ ਮਰਨਾ ਨਹੀਂ ਜਾਂ aí ਅਈ ਮਰਨਾ ਇਹੀਂ ਨਾਲ ਗੱਡੀ ਆਏ ਜਿਹੜੇ ਥੱਲੇ ਆ ਜੀਏ ਠੀਕ ਆ Subscribe to One India channel and never miss an update.